ਧੰਨ ਵਾਹਿਗੁਰੂ ਸਾਹਿਬ ਜੀ। ਸਲੋਕ ਮਹੱਲਾ ਤੀਜਾ। ਗੁਰਮੁਖ ਸੇਵ ਨ ਕੀਨੀਆ, ਹਰ ਨਾਮ ਨ ਲੱਗੋ ਪਿਆਰ। ਸਬਦੈ ਸਾਦ ਨ ਆਇਓ, ਮਰ ਜਨਮੈ ਵਾਰੋ ਵਾਰ। ਮਨਮੁਖ ਅੰਧ ਨ ਚੇਤਈ, ਕਿਤ ਆਇਆ ਸੈਸਾਰ। ਨਾਨਕ ਜਿਨ ਕਉ ਨਦਰ ਕਰੇ, ਸੇ ਗੁਰਮੁਖ ਲੰਘੇ ਪਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਦੇ ਅੰਦਰ ਸੁਭਾਏ ਮਾਨ ਸਤਸੰਗੀ ਜਨੋ ਵਡਭਾਗੇ ਹੋ, ਜੋ ਸਤਿਗੁਰਾਂ ਦੀ ਰਹਿਮਤ ਬਖਸ਼ਿਸ਼ ਹਾਸਲ ਕਰ ਰਹੇ ਜੇ। ਚੱਲ ਰਹੀ ਲੜੀਵਾਰ ਵਡਹੰਸ ਕੀ ਵਾਰ ਦੀ ਪਾਵਨ ਵਿਚਾਰ ਆਪ ਜੀ ਨੇ 17ਵੀਂ ਪੌੜੀ ਦੇ ਨਾਲ ਜੋ ਪਹਿਲਾ ਸ਼ਲੋਕ ਦਰਜ ਹੈ, ਇਸ ਦਾ ਮੂਲ ਪਾਠ ਸਰਵਣ ਕੀਤਾ ਹੈ। ਇਸ ਸ਼ਲੋਕ ਦੀ ਵਿਚਾਰ ਆਪਾਂ ਪਿਛਲੇ ਦਿਨਾਂ ਤੋਂ ਸਾਂਝੀ ਕਰ ਰਹੇ ਹਾਂ, ਜਿਸ ਦੇ ਵਿੱਚ ਸ਼ਲੋਕ ਦੀ ਆਰੰਭਕ ਪੰਕਤੀ ਆਪਾਂ ਸਾਂਝੀ ਕਰਨ ਦਾ ਯਤਨ ਕਰ ਰਹੇ ਹਾਂ ਕਿ ਭਾਈ ਜੇ ਗੁਰੂ ਦੇ ਸਨਮੁਖ ਹੋ ਕੇ ਸੇਵਾ ਨਾ ਕੀਤੀ, ਸਿਮਰਨ ਨਾ ਕੀਤਾ, ਪਰਮਾਤਮਾ ਦੇ ਨਾਮ ਦੇ ਵਿੱਚ ਪ੍ਰੇਮ ਨਾ ਪਿਆ, ਸ਼ਬਦ ਦਾ ਰਸ ਨਾ ਆਇਆ, ਤੇ ਤੂੰ ਜਨਮ ਮਰਨ ਦੇ ਚੱਕਰਾਂ ਚੋਂ ਨਹੀਂ ਨਿਕਲ ਸਕਦਾ। ਇਹ ਪਾਵਨ ਪੰਕਤੀਆਂ ਸਾਂਝੀਆਂ ਕਰ ਰਹੇ ਸਾਂ। ਸ਼ਲੋਕ ਮਹੱਲਾ ਤੀਜਾ। ਗੁਰਮੁਖ ਸੇਵ ਨਾ ਕੀਨੀਆ, ਹਰ ਨਾਮ ਨਾ ਲੱਗੋ ਪਿਆਰ। ਤੇ ਸਮਾਪਤੀ ਤੇ ਇਹ ਪਾਵਨ ਬਚਨ ਸਾਂਝੇ ਕੀਤੇ ਸਨ ਕਿ ਜੇ ਗੁਰੂ ਨੂੰ ਸਨਮੁਖ ਮੰਨ ਕੇ ਗੁਰੂ ਦੇ ਸਨਮੁਖ ਰਹਿ ਕੇ ਸਿਮਰਨ ਹੀ ਨਾ ਕੀਤਾ, ਤੇ ਪਰਮਾਤਮਾ ਦੇ ਨਾਮ ਦੇ ਵਿੱਚ ਪਿਆਰ ਨਹੀਂ ਪੈ ਸਕਦਾ। ਇੱਥੋਂ ਤੱਕ ਦੀ ਵਿਚਾਰ ਆਪਾਂ ਕੱਲ੍ਹ ਜਿਹੜੀ ਹੈ ਉਹ ਸਮਾਪਤੀ ਤੱਕ ਕੀਤੀ ਸੀ।
ਮੈਂ ਫਿਰ ਇਹ ਬੇਨਤੀ ਕਰਾਂ, ਗੁਰਮਤਿ ਦਾ ਵਿਸ਼ਾ, ਗੁਰਬਾਣੀ ਦਾ ਵਿਸ਼ਾ ਜਾਂ ਰੂਹਾਨੀ ਜਿਹੜਾ ਮਾਰਗ ਹੈ, ਇਹ ਸਿਰਫ ਤੇ ਸਿਰਫ ਪ੍ਰੇਮ ਦਾ ਮਾਰਗ ਹੈ। ਆਪਾਂ ਰੋਜ਼ ਪੜ੍ਹਦੇ ਹਾਂ ਕਿ ਸਾਚ ਕਹੂੰ ਸੁਨ ਲਿਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਮੈਂ ਕੱਲ੍ਹ ਕੁਝ ਤਰੀਕੇ ਦੱਸਣ ਦਾ ਯਤਨ ਕੀਤਾ ਸੀ ਕਿ ਜਦੋਂ ਬਾਣੀ ਪੜ੍ਹਨੀ ਹੈ, ਨਿਤਨੇਮ ਕਰਨਾ ਹੈ, ਉਦੋਂ ਕਿਹੜੀਆਂ ਚਾਰ ਹਸਤੀਆਂ ਦਾ ਹਾਜ਼ਰ ਹੋਣਾ ਜ਼ਰੂਰੀ ਹੈ। ਤੇ ਜੇ ਮੈਂ ਕਹਿ ਦਿੱਤਾ, ਤੁਸੀਂ ਸੁਣ ਲਿਆ, ਇੱਥੇ ਗੱਲ ਨਹੀਂ ਮੁੱਕਦੀ। ਮੈਂ ਤੁਹਾਨੂੰ ਤਰੀਕੇ ਦੱਸ ਦਿੱਤੇ, ਤੁਸੀਂ ਸੁਣ ਕੇ ਕਹਿ ਦਿੱਤਾ ਬਸ ਠੀਕ ਹੈ। ਅੱਗੇ ਜਿਹੜਾ ਅੱਜ ਵਚਨ ਆਉਣਾ ਹੈ ਨਾ, ਸ਼ਬਦ ਹੈ ਸਾਧ ਨਾ ਆਏ, ਓਨਾ ਚਿਰ ਰਸ ਨਹੀਂ ਆਉਣਾ ਜਿੰਨਾ ਚਿਰ ਤੁਸੀਂ ਕਿਸੇ ਦੇ ਨਾਲ ਇਸ ਭਾਵਨਾ ਦੇ ਨਾਲ ਗੱਲ ਨਹੀਂ ਕਰਦੇ। ਹੁਣ ਸਤਿਗੁਰੂ ਕਹਿ ਰਹੇ ਨੇ ਕਿ ਗੁਰੂ ਦੇ ਸਨਮੁਖ ਰਹਿ ਕੇ ਤੂੰ ਸਿਮਰਨ ਨਹੀਂ ਕੀਤਾ, ਬਾਣੀ ਤੇ ਬਥੇਰੀ ਪੜ੍ਹੀ ਹੈ, ਮੈਂ ਨਾਮ ਤੇ ਜਪਣ ਦਾ ਯਤਨ ਕੀਤਾ ਹੈ, ਪਰ ਨਾਮ ਇਹ ਸਰੀਰ ਜਪਦਾ ਰਹਿੰਦਾ ਹੈ, ਅੰਦਰ ਦਾ ਹੰਸ ਪਤਾ ਨਹੀਂ ਕਿੱਥੇ ਉਡਾਰੀ ਮਾਰ ਗਿਆ। ਇਹ ਨਹੀਂ ਕਿ ਮੈਂ ਬਾਣੀ ਨਹੀਂ ਪੜ੍ਹਦਾ, ਇਹ ਨਹੀਂ ਕਿ ਮੈਂ ਜਪਜੀ ਸਾਹਿਬ ਨਹੀਂ ਕਰਦਾ, ਗੁਰੂ ਗੁਰੂ ਨਹੀਂ ਜਪਦਾ, ਕਰਦਾ ਏ, ਪਰ ਅੰਦਰ ਜਿਹਨੇ ਰਸ ਮਾਣਨਾ ਸੀ, ਜਿਹੜਾ ਅੰਦਰ ਦਾ ਮਨੂਆ ਸੀ, ਉਹ ਨਹੀਂ ਟਿਕਦਾ ਪਿਆ। ਮੈਂ ਕੱਲ੍ਹ ਵੀ ਕਿਹਾ ਸੀ, ਹੁਣ ਵੀ ਬੇਨਤੀ ਕਰਦਾ, ਹਰ ਵਾਰ ਕਹਿੰਦਾ ਹੁੰਦਾ ਕਿ ਬਾਣੀ ਥੋੜ੍ਹੀ ਪੜ੍ਹ ਲਓ। ਇਹ ਤੇ ਸਾਨੂੰ ਬਾਬਿਆਂ ਨੇ ਫਸਾ ਦਿੱਤਾ ਨਾ ਵੀ ਇੰਨੇ ਇਹਦੇ ਪਾਠ ਕਰਦੇ ਹੋ, ਇੰਨੇ ਇਹਦੇ ਪਾਠ ਕਰਦੇ ਹੋ। ਮੁਬਾਰਕ ਹੈ, ਜਿੰਨੀ ਬਾਣੀ ਪੜ੍ਹੀ ਜਾਂਦੀ ਹੈ ਰੱਜ ਕੇ ਪੜ੍ਹੋ। ਮੈਂ ਇਹ ਨਹੀਂ ਕਹਿੰਦਾ ਕਿ ਬਾਣੀ ਥੋੜ੍ਹੀ ਪੜ੍ਹਨੀ ਹੈ, ਪਰ ਜਿੰਨੀ ਵੀ ਪੜ੍ਹਨੀ ਹੈ ਉਹ ਤੁਹਾਨੂੰ ਪਤਾ ਲੱਗ ਜਾਵੇ ਕਿ ਬਾਣੀ ਮੈਂ ਪੜ੍ਹੀ ਹੋਈ ਹੈ। ਗੁਰੂ ਅਰਜਨ ਸਾਹਿਬ ਜੀ ਦਾ ਅਕਸਰ ਬਚਨ ਸਾਂਝਾ ਕਰਦਾ ਨਾ, ਸਤਿਗੁਰੂ ਕਹਿਣ ਲੱਗੇ ਜੇ ਕਿਣਕਾ ਵੀ ਤੇਰੇ ਅੰਦਰ ਟਿਕ ਗਿਆ ਨਾ ਨਾਮ ਦਾ, ਉਹਨੇ ਹੀ ਜਿਹੜੀ ਹੈ ਤੇਰੀ ਰੱਬ ਤੱਕ ਖੇਡ ਬਣਾ ਦੇਣੀ ਹੈ। ਆਪਾਂ ਬਚਨ ਪੜ੍ਹਦੇ ਹਾਂ, ਕਿਣਕਾ ਏਕ ਜਿਸ ਜੀਅ ਵਸਾਵੈ। ਉੱਥੇ ਇਹ ਨਹੀਂ ਕਿਹਾ ਕਿ ਤੂੰ ਇੰਨੀ ਬਾਣੀ ਪੜ੍ਹਨੀ ਹੈ ਤੇ ਉਹ ਤੇਰੇ ਅੰਦਰ ਵਸੇਗਾ, ਨਹੀਂ, ਵਸਣਾ ਇੱਕ ਕਿਣਕਾ ਏ, ਪਰ ਜਦੋਂ ਬਾਣੀ ਪੜ੍ਹਨੀ ਉਸ ਭਾਵਨਾ ਦੇ ਨਾਲ ਪੜ੍ਹੋ ਵੀ ਕੋਈ ਕਿਣਕਾ ਆਣ ਕੇ ਹਿਰਦੇ ਦੇ ਵਿੱਚ ਟਿਕ ਜਾਵੇ। ਕਿਣਕਾ ਏਕ ਜਿਸ ਜੀਅ ਵਸਾਵੈ, ਤਾ ਕੀ ਮਹਿਮਾ ਗਣੀ ਨਾ ਆਵੇ। ਇੱਥੇ ਸਤਿਗੁਰੂ ਕਹਿ ਰਹੇ ਨੇ ਗੁਰਮੁਖ ਸੇਵਨਾ ਕੀਨੀਆ, ਕਹਿੰਦੇ ਗੁਰੂ ਦੇ ਸਨਮੁਖ ਰਹਿ ਕੇ ਸਿਮਰਨ ਨਹੀਂ ਕੀਤਾ, ਬਾਣੀ ਨਹੀਂ ਪੜ੍ਹੀ, ਮੈਂ ਪੜ੍ਹਦਾ ਤੇ ਰਿਹਾ ਪਰ ਗੁਰੂ ਨੂੰ ਹਾਜ਼ਰ ਨਾਜ਼ਰ ਸਮਝਿਆ ਨਹੀਂ। ਤੇ ਜੇ ਹਾਜ਼ਰ ਨਾਜ਼ਰ ਸਮਝ ਕੇ ਬਾਣੀ ਨਹੀਂ ਪੜ੍ਹੀ, ਫਿਰ ਅੱਗੇ ਕਹਿ ਲਗੇ ਹਰ ਨਾਮ ਨਾ ਲੱਗੋ ਪਿਆਰ, ਉਹ ਫਿਰ ਬਾਣੀ ਦੇ ਵਿੱਚ ਪ੍ਰੇਮ ਕਿੱਥੋਂ ਪਵੇਗਾ? ਜਿਨ੍ਹਾਂ ਦਾ ਨਾਮ ਦੇ ਵਿੱਚ ਪ੍ਰੇਮ ਪੈ ਜਾਂਦਾ, ਮੈਂ ਕੱਲ੍ਹ ਵੀ ਉਦਾਹਰਨ ਦਿੱਤੀ ਸੀ, ਉਹ ਘੰਟਿਆਂ ਬੱਧੀ ਜਿਹੜਾ ਬਹਿ ਕੇ ਸਿਮਰਨ ਕਰਦੇ ਰਹਿੰਦੇ ਨੇ, ਸਮੇਂ ਦਾ ਪਤਾ ਕੋਈ ਨਹੀਂ ਲੱਗਦਾ।
ਪਰ ਅਜੇ ਸਾਡਾ ਪਰਮਾਤਮਾ ਦੇ ਨਾਮ ਦੇ ਵਿੱਚ ਪ੍ਰੇਮ ਨਹੀਂ ਪਿਆ। ਪ੍ਰੇਮ ਹੈ, ਇਹ ਨਹੀਂ ਵੀ ਸਾਡਾ ਪ੍ਰੇਮ ਨਹੀਂ, ਸਾਡਾ ਮਾਇਆ ਦੇ ਵਿੱਚ ਪ੍ਰੇਮ ਹੈ। ਬਾਣੀ ਦਾ ਬਚਨ ਹੈ ਕਿ ਮਾਇਆ ਮਨੋ ਨਾ ਵੀਸਰੈ, ਮੰਗੈ ਦਮਾ ਦਮ। ਉਹ ਚਿੱਤ ਚੋਂ ਨਹੀਂ ਭੁੱਲਦੀ। ਸਾਨੂੰ ਯਾਦ ਹੈ ਮਾਇਆ ਬਾਰੇ, ਮੈਨੂੰ ਪਤਾ ਮੇਰੇ ਅਕਾਊਂਟ ਦੇ ਵਿੱਚ ਕਿੰਨੀ ਪਈ ਹੋਈ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਮੈਨੂੰ ਪਤਾ ਮੇਰੀ ਪ੍ਰਾਪਰਟੀ ਕਿੰਨੀ ਹੈ, ਕਿਉਂਕਿ ਮੇਰਾ ਉਹਦੇ ਵਿੱਚ ਮਨ ਭਿੱਜਦਾ ਹੈ, ਮੈਨੂੰ ਉਹ ਚੇਤੇ ਹੈ। ਪਰ ਮੈਨੂੰ ਦੋ ਸ਼ਬਦ ਰਾਮ ਦੇ ਨਹੀਂ ਚੇਤੇ ਹੋਏ, ਦੋ ਸ਼ਬਦ ਪਰਮਾਤਮਾ ਦੇ ਵਾਹਿਗੁਰੂ ਦੇ ਚੇਤੇ ਨਹੀਂ ਹੋਏ, ਕਿਉਂਕਿ ਉਹਦੇ ਵਿੱਚ ਮਨ ਨਹੀਂ ਨਾ ਅਜੇ ਭਿੱਜ ਰਿਹਾ, ਉਹਦੇ ਨਾਲ ਪ੍ਰੇਮ ਨਹੀਂ ਹੈਗਾ। ਹਰ ਨਾਮ ਨਾਲ ਲੱਗੋ ਪਿਆਰ। ਅੱਗੇ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਸਬਦੈ ਸਾਦ ਨਾ ਆਇਓ। ਇਹਦੇ ਅੱਖਰੀ ਅਰਥ ਕੀਤੇ ਨੇ, ਸਾਦ ਦਾ ਅਰਥ ਸੀ ਰਸ। ਹੁਣ ਮੈਂ ਇੱਕ ਕੱਲ੍ਹ ਵਾਲੀ ਗੱਲ ਨੂੰ ਫਿਰ ਦੁਹਰਾਉਣ ਦਾ ਯਤਨ ਕਰਾਂ। ਜਿਹਦੇ ਵਿੱਚ ਚਿੱਤ ਭਿੱਜਦਾ ਏ ਉਹਦੇ ਨਾਲ ਪ੍ਰੇਮ ਹੁੰਦਾ ਏ, ਤੇ ਜਿਹਦੇ ਨਾਲ ਪ੍ਰੇਮ ਹੋਵੇ ਉੱਥੋਂ ਫਿਰ ਰਸ ਆਉਂਦਾ ਏ ਸਾਨੂੰ। ਮੰਨ ਲਓ ਕਿਸੇ ਭੈਣ ਭਰਾ ਦੇ ਨਾਲ ਪ੍ਰੇਮ ਹੈ, ਉਹਦੇ ਬੋਲਾਂ ਦੇ ਵਿੱਚੋਂ, ਉਹਦੀਆਂ ਗੱਲਾਂ ਦੇ ਵਿੱਚੋਂ ਰਸ ਆਵੇਗਾ, ਦਿਲ ਕਰਦਾ ਅਸੀਂ ਲਗਾਤਾਰ ਕਈ ਕਈ ਘੰਟੇ ਗੱਲਾਂ ਕਰੀ ਜਾਈਏ। ਜਿਹੜੀ ਚੀਜ਼ ਦੇ ਵਿੱਚ ਵੀ ਪ੍ਰੇਮ, ਹਰ ਇੱਕ ਚੀਜ਼ ਦਾ ਸਵਾਦ ਹੈ, ਪਰ ਉਹ ਸਵਾਦ ਉਦੋਂ ਪਤਾ ਲੱਗਦਾ ਜਦੋਂ ਚੀਜ਼ ਦੀ ਲੋੜ ਹੁੰਦੀ ਹੈ। ਮੈਂ ਇੱਕ ਨਿੱਕੀ ਜਿਹੀ ਉਦਾਹਰਨ ਦੇ ਦਿੰਦਾ, ਮੈਂ ਤੁਹਾਨੂੰ ਪੁੱਛਾਂ ਕਿ ਪਾਣੀ ਦਾ ਕੀ ਸਵਾਦ ਹੈ, ਤੁਸੀਂ ਕਹੋਗੇ ਕੋਈ ਨਹੀਂ। ਪਾਣੀ ਦਾ ਆਪਣਾ ਕੋਈ ਟੇਸਟ ਨਹੀਂ ਨਾ, ਉਹਦੇ 'ਚ ਜਿਹੋ ਜਿਹਾ ਤੁਸੀਂ ਲਿਕਵਿਡ ਪਾਓਗੇ, ਨਿੰਬੂ ਪਾ ਦਿਓ, ਕੋਈ ਸ਼ਰਬਤ ਪਾ ਦਿਓ, ਦੁੱਧ ਪਾ ਦਿਓ, ਉਹਨੇ ਉੱਦਾਂ ਦਾ ਸਵਾਦ ਦੇਣਾ ਹੈ। ਅਜੇ ਸਾਨੂੰ ਪਾਣੀ ਦਾ ਕੋਈ ਸਵਾਦ ਨਹੀਂ ਲੱਗਦਾ, ਪਰ ਕਿਤੇ ਸਮਾਂ ਬਣੇ ਬਹੁਤ ਜ਼ਿਆਦਾ ਤੁਹਾਨੂੰ ਪਿਆਸ ਲੱਗੀ ਹੋਵੇ, ਤਾਲੂ ਦੇ ਨਾਲ ਜ਼ੁਬਾਨ ਲੱਗ ਕੇ ਬੰਦੇ ਦੀ ਜਾਨ ਨਿਕਲਦੀ ਹੋਵੇ, ਉਦੋਂ ਪਾਣੀ ਪੀਓ, ਜਿੰਨਾ ਉਦੋਂ ਤੁਹਾਨੂੰ ਪਾਣੀ ਮਿੱਠਾ ਲੱਗਣਾ, ਬਾਕੀ ਸਾਰੀਆਂ ਚੀਜ਼ਾਂ ਫਿੱਕੀਆਂ ਲੱਗਣਗੀਆਂ। ਇਹ ਮੈਂ ਤਾਂ ਉਦਾਹਰਨ ਦਿੱਤੀ, ਭਾਵੇਂ ਕੱਲ੍ਹ ਹੀ ਕਰਕੇ ਦੇਖ ਲਿਓ। ਜਿਸ ਚੀਜ਼ ਦੀ ਸਾਨੂੰ ਲੋੜ ਨਹੀਂ ਨਾ ਮਹਿਸੂਸ ਹੁੰਦੀ, ਉਹਨਾਂ ਚੀਜ਼ਾਂ ਦੇ ਨਾਲ ਪ੍ਰੇਮ ਨਹੀਂ ਪੈਂਦਾ। ਜਿੱਥੇ ਪ੍ਰੇਮ ਨਹੀਂ ਪੈਂਦਾ ਫਿਰ ਉੱਥੋਂ ਸਵਾਦ ਨਹੀਂ ਆਉਂਦਾ। ਇਹੀਓ ਕਾਰਨ ਹੈ ਬੱਚੇ ਨੂੰ ਬਚਪਨ ਦੇ ਵਿੱਚ ਮਾਂ ਬੜੀ ਚੰਗੀ ਲੱਗਦੀ ਹੈ, ਬਾਪ ਬੜਾ ਚੰਗਾ ਲੱਗਦਾ, ਉਹਦੀ ਲੋੜ ਹੈ। ਉਹੀਓ ਮਾਂ ਬਾਪ ਬਜ਼ੁਰਗ ਹੋ ਜਾਂਦੇ ਨੇ, ਬੱਚੇ ਜਵਾਨ ਹੋ ਜਾਂਦੇ ਨੇ, ਲੋੜਾਂ ਪੂਰੀਆਂ ਹੋ ਜਾਂਦੀਆਂ ਨੇ। ਉਹੀਓ ਹੁਣ ਮਾਂ ਬਾਪ ਦੇ ਵਿੱਚੋਂ ਰਸ ਨਹੀਂ ਆਉਂਦਾ, ਉਸੇ ਮਾਂ ਬਾਪ ਨੂੰ ਫਿਰ ਧੱਕੇ ਪੈਂਦੇ ਨੇ। ਛੋਟਾ ਬੱਚਾ ਹੋਵੇ ਨਾ, ਕਦੀ ਮਾਂ ਤੋਂ ਬਿਨਾਂ ਨਹੀਂ ਰਹਿੰਦਾ, ਕਦੀ ਬਾਪ ਤੋਂ ਬਿਨਾਂ ਨਹੀਂ ਰਵੇਗਾ। ਬਾਰ-ਬਾਰ ਉਹਦੇ ਮੂੰਹ 'ਚੋਂ ਇੱਕੋ ਸ਼ਬਦ ਨਿਕਲਦਾ ਹੈ, ਮਾਂ ਮਾਂ, ਇੱਕੋ ਸ਼ਬਦ ਨਿਕਲਦਾ ਹੈ।
ਪਰ ਜਦੋਂ ਵੱਡਾ ਹੁੰਦਾ, ਉਦੋਂ ਪ੍ਰੇਮ ਕਿੱਥੇ ਜਾਂਦਾ ਹੈ? ਕਿਉਂਕਿ ਉਹਦੇ ਵਿੱਚ ਚਿੱਤ ਨਹੀਂ ਹੁਣ ਭਿੱਜ ਰਿਹਾ, ਚਿੱਤ ਕਿਤੇ ਹੋਰ ਭਿੱਜ ਚੁੱਕਾ ਹੋਇਆ ਹੈ, ਧਿਆਨ ਕਿਤੇ ਹੋਰ ਜੁੜ ਚੁੱਕਾ ਹੋਇਆ। ਮਾਂ ਉਹੀ ਹੈ, ਬਾਪ ਉਹੀ ਹੈ, ਚਿੱਤ ਕਿਤੇ ਹੋਰ ਭਿੱਜਣ ਕਰਕੇ ਉਹਦੇ ਨਾਲ ਪ੍ਰੇਮ ਨਹੀਂ ਰਿਹਾ। ਪ੍ਰੇਮ ਨਹੀਂ ਰਿਹਾ ਤੇ ਹੁਣ ਮਾਂ ਦੀਆਂ ਗੱਲਾਂ ਵੀ ਜਿਹੜੀਆਂ ਨੇ ਫਜ਼ੂਲ ਲੱਗਦੀਆਂ ਨੇ। ਆਪਾਂ ਕਹਿ ਦਿੰਦੇ ਹਾਂ ਕਿ ਬੁੱਢੇ ਦੀ ਕਿਹੜੀ ਗੱਲ, ਇਹ ਤੇ ਐਵੇਂ ਰੌਲਾ ਪਾਉਂਦਾ ਰਹਿੰਦਾ। ਮੈਂ ਪੇਂਡੂ ਜਿਹੇ ਸ਼ਬਦ ਵਰਤੇ ਨੇ। ਮਾਤਾ ਦੀ ਕਿਹੜੀ ਗੱਲ, ਇਹਦਾ ਤੇ ਦਿਮਾਗ ਫਿਰੇ, ਇਹ ਤੇ ਐਵੇਂ ਬੋਲਦੀ ਰਹਿੰਦੀ ਹੈ। ਅਸੀਂ ਇਹ ਸ਼ਬਦ ਵਰਤਦੇ ਹਾਂ। ਕਦੀ ਬਚਪਨ 'ਚ ਮਾਂ ਨੇ ਕਿਹਾ ਸੀ ਕਿ ਬੱਚਾ ਤੋਤਲਾ ਸੀ ਵੀ ਇਹਦੀ ਕਿਹੜੀ ਗੱਲ, ਇਹ ਤੇ ਤੋਤਲਾ, ਇਹ ਤੇ ਐਵੇਂ ਬੋਲਦਾ ਰਹਿੰਦਾ। ਉਹਦਾ ਪ੍ਰੇਮ ਸੀ, ਸਾਡਾ ਪ੍ਰੇਮ ਨਹੀਂ। ਪਾਣੀ ਦੀ ਲੋੜ ਹੋਵੇ ਉਹਦਾ ਸਵਾਦ ਭਾਸਦਾ ਏ, ਰਿਸ਼ਤਿਆਂ ਦੀ ਲੋੜ ਹੋਵੇ ਤੇ ਉਹ ਰਿਸ਼ਤੇ ਵੀ ਸਵਾਦਲੇ ਲੱਗਦੇ ਨੇ। ਅਗਲੀ ਇੱਕ ਉਦਾਹਰਨ ਹੋਰ ਦੇ ਦੇਣਾ। ਸਾਡੀ ਜ਼ੁਬਾਨ ਕਈ ਤਰ੍ਹਾਂ ਦੇ ਪਕਵਾਨ ਜਿਹੜੇ ਨੇ ਉਹਨਾਂ ਦਾ ਸਵਾਦ ਮਾਣਦੀ ਹੈ, ਖੱਟੇ ਹੋਣ, ਕਸੈਲੇ ਹੋਣ, ਲੂਣ ਵਾਲੇ ਹੋਣ, ਮਿੱਠੇ ਹੋਣ। ਪਰ ਜਦੋਂ ਮਨੁੱਖ ਅੰਦਰੋਂ ਰੱਜਿਆ ਹੋਵੇ, ਉਦੋਂ ਕਿੰਨਾ ਵੀ ਚੰਗਾ ਕਿਉਂ ਨਾ ਪਕਵਾਨ ਆ ਜਾਵੇ, ਉਹ ਵੀ ਸਵਾਦ ਕੋਈ ਨਹੀਂ ਲੱਗਦਾ। ਜੇ ਰੋਟੀ ਦੀ ਅਹਿਮੀਅਤ ਪੁੱਛਣੀ ਹੈ, ਕਿਸੇ ਭੁੱਖੇ ਨੂੰ ਪੁੱਛੋ ਰੋਟੀ ਦੀ ਅਹਿਮੀਅਤ ਕੀ ਹੈ, ਉਦੋਂ ਅਚਾਰ ਨਾਲ ਵੀ ਰੋਟੀ ਬੜੀ ਸਵਾਦ ਲੱਗਦੀ ਹੈ। ਜਦੋਂ ਬੰਦਾ ਰੱਜਿਆ ਹੋਵੇ, ਉਦੋਂ ਸ਼ਾਹੀ ਖਾਣੇ ਵੀ ਉਹਨੂੰ ਜਿਹੜੇ ਨੇ ਉਹ ਕਿਸੇ ਕੰਮ ਦੇ ਨਹੀਂ ਨਜ਼ਰ ਆਉਂਦੇ। ਲੋੜ ਖਤਮ ਹੋ ਗਈ ਨਾ। ਇਸੇ ਤਰੀਕੇ ਦੇ ਨਾਲ ਮੇਰੀਆਂ ਇਹ ਤਿੰਨ ਉਦਾਹਰਨਾਂ ਦੇਣ ਦਾ ਭਾਵ ਇਹ ਹੈ, ਜਦੋਂ ਤੈਨੂੰ ਲੱਗਦਾ ਹੈ ਕਿ ਪ੍ਰਮਾਤਮਾ ਦੇ ਲੋੜ ਹੈ ਮੈਨੂੰ, ਹੁਣ ਮੈਂ ਬੜਾ ਦੁਖੀ ਹਾਂ, ਮਨੁੱਖ ਇੱਕ ਮੰਨ ਲਓ ਬੜਾ ਦੁਖੀ ਹੈ, ਦੁੱਖ ਦੇ ਵਿੱਚ ਕੋਈ ਬਾਣੀ ਪੜ੍ਹਦਾ ਫਿਰ ਬੜੇ ਝੂਮਦੇ ਨੇ, ਜਿਵੇਂ ਸੱਪ ਨਹੀਂ ਐ ਝੂਮਦਾ ਹੁੰਦਾ ਬੀਨ ਦੇ ਉੱਤੇ। ਇਹ ਤਾਂ ਵੈਸੇ ਚਲੋ ਇੱਕ ਲੌਜਿਕ ਬਣਿਆ, ਸੱਪ ਕਦੀ ਬੀਨ 'ਤੇ ਨੱਚਦਾ ਨਹੀਂ ਵੈਸੇ, ਜੇ ਤੁਸੀਂ ਲੌਜਿਕ ਦੇ ਨਾਲ ਸੋਚੋ ਨਾ, ਸੱਪ ਦੇ ਕੰਨ ਨਹੀਂ ਹੁੰਦੇ। ਪਰ ਜਦੋਂ ਬੰਦਾ ਦੁਖੀ ਹੈ, ਉਹ ਬੜਾ ਸਿਰ ਮਾਰੇਗਾ, ਜਾ ਕੇ ਮੱਥੇ ਰਗੜੇਗਾ, ਕਿਉਂਕਿ ਉਹਨੂੰ ਹੁਣ ਬਾਣੀ ਪੜ੍ਹ ਰਿਹਾ ਤੇ ਜਿਹੜਾ ਸ਼ਬਦ ਉਹਦੇ ਵਾਸਤੇ ਉਹਨੂੰ ਲੱਗਦਾ ਨਾ ਵੀ ਮੇਰੇ ਨਾਲ ਰਿਲੇਟਡ ਹੈ, ਜਿਹੜਾ ਮੈਂ ਗੱਲ ਸੋਚ ਰਿਹਾ ਉਹਦਾ ਹਾਂ 'ਚ ਜਵਾਬ ਹੈ, ਉਹਨੂੰ ਬੜਾ ਪਿਆਰਾ ਲੱਗਦਾ। ਇਹੀਓ ਕਾਰਨ ਹੈ ਬਾਬਿਆਂ ਨੇ ਤੁਹਾਨੂੰ ਲੁੱਟਣ ਵਾਸਤੇ ਗੁਟਕਿਆਂ ਦੇ ਨਾਂ ਰੱਖ ਦਿੱਤੇ ਦੁੱਖ ਭੰਜਨੀ। ਪਤਾ ਸਾਰੀ ਦੁਨੀਆ ਦੁਖੀ ਹੈ, ਗੁਟਕੇ ਦਾ ਨਾਂ ਹੀ ਦੁੱਖ ਭੰਜਨੀ ਰੱਖ ਦਿਓ, ਆਪਾਂ ਫੜ ਕੇ ਉਹੀਓ ਪਾਠ ਕਰੀ ਜਾਂਦੇ ਹਾਂ ਵੀ ਸ਼ਾਇਦ ਇੰਨੇ ਦੁੱਖ ਭੰਨਣੇ ਨੇ। ਸੋ ਇਹਨਾਂ ਤਰੀਕਿਆਂ ਦੇ ਨਾਲ ਜਿਹੜਾ ਮਨੁੱਖ ਨੂੰ ਜੋੜਿਆ ਜਾਂਦਾ ਹੈ। ਅਸਲੀ ਸਿਧਾਂਤ ਤੋਂ ਕਈ ਤਰੀਕੇ ਨੇ ਤੋੜ ਕੇ ਤੇ ਗਲਤ ਪਾਸੇ ਜੋੜਿਆ ਜਾਂਦਾ। ਉਹ ਰਸ ਤਾਂ ਆ ਰਿਹਾ, ਰਸ ਬਾਣੀ ਦਾ ਨਹੀਂ ਅਜੇ ਆ ਰਿਹਾ। ਅਜੇ ਮੈਂ ਬਾਣੀ ਦੇ ਰਸ ਵਾਲੇ ਪਾਸੇ ਆਉਣਾ ਹੈ, ਅਜੇ ਬਾਣੀ ਦਾ ਰਸ ਨਹੀਂ। ਅਜੇ ਜਿਹੜੇ ਦੁੱਖ ਸਨ ਉਹਨਾਂ ਦੁੱਖਾਂ ਤੇ ਮਲਮ ਲੱਗ ਰਹੀ ਹੈ। ਉਸ ਲੱਗਦੀ ਹੋਈ ਮਲਮ ਦੇ ਕਾਰਨ ਜਿਹੜੇ ਦੁੱਖਾਂ ਨੂੰ ਆਰਾਮ ਆ ਰਿਹਾ ਨਾ, ਉਸ ਆਰਾਮ ਦਾ ਸਵਾਦ ਆ ਰਿਹਾ, ਅਜੇ ਨਾਮ ਦਾ ਰਸ ਨਹੀਂ ਆਇਆ।
ਉਦੋਂ ਬਾਣੀ ਚੰਗੀ ਲੱਗਦੀ ਹੈ। ਉਹੀਓ ਮਨੁੱਖ ਜਦੋਂ ਉਹਨੂੰ ਆਰਾਮ ਆ ਜਾਵੇ, ਦੁੱਖਾਂ ਦਾ ਸਮਾਂ ਨਿਕਲ ਜਾਵੇ, ਫਿਰ ਅਕਸਰ ਜਿਹੜਾ ਰੱਬ ਨੂੰ ਭੁੱਲ ਜਾਇਆ ਕਰਦਾ ਹੈ। ਮਨੁੱਖ ਦੀ ਇੱਕ ਫਿਤਰਤ ਹੈ, ਜਿਸ ਪੌੜੀ ਦੇ ਨਾਲ ਮਨੁੱਖ ਮਕਾਨ ਦੀ ਛੱਤ ਦੇ ਉੱਤੇ ਚੜ੍ਹਦਾ ਹੈ ਨਾ, ਪੌੜੀ ਤੋਂ ਬਿਨਾਂ ਚੜ੍ਹਿਆ ਤਾਂ ਨਹੀਂ ਜਾਣਾ। ਚੜ੍ਹਨ ਤੋਂ ਪਹਿਲਾਂ ਉਹ ਚੜ੍ਹਨ ਦੇ ਸਾਰ ਹੀ ਪਹਿਲਾ ਕੰਮ ਇਹ ਕਰਦਾ ਹੈ, ਉਸੇ ਪੌੜੀ ਵਾਲੇ ਪਾਸੇ ਨੂੰ ਪਿੱਠ ਕਰ ਦਿੰਦਾ ਹੈ। ਜਿਸ ਪੌੜੀ ਦਾ ਡੰਡਾ ਡੰਡਾ ਚੜ੍ਹ ਕੇ ਤੁਸੀਂ ਛੱਤ ਤੇ ਗਏ ਨਾ, ਸਭ ਤੋਂ ਪਹਿਲਾ ਕੰਮ ਹੈ ਉਸੇ ਪੌੜੀ ਵਾਲੇ ਪਾਸੇ ਪਿੱਠ ਕਰ ਦਿੱਤੀ ਜਾਂਦੀ ਹੈ। ਜਿਹੜੇ ਰੱਬ ਦੇ ਕੋਲੋਂ ਦਾਤਾਂ ਮੰਗ ਕੇ ਲਈਆਂ ਸਨ, ਅੱਜ ਉਹ ਦਾਤਾ ਇੱਕ ਪਾਸੇ ਰੱਖ ਦਿੱਤਾ ਤੇ ਜਿਹੜੀ ਦਾਤ ਮਿਲੀ ਸੀ ਉਹਦੇ ਨਾਲ ਪ੍ਰੇਮ ਪੈ ਗਿਆ। ਰੱਬ ਹੁਣ ਫਿਰ ਮੈਨੂੰ ਚੇਤਾ ਭੁੱਲ ਗਿਆ। ਬਾਣੀ ਕਹਿੰਦੀ ਹੈ ਦਾਤ ਪਿਆਰੀ ਵਿਸਰਿਆ ਦਾਤਾਰ। ਉਹ ਦਾਤਾਰਾ, ਉਹਨੂੰ ਉਹ ਦਾਤਾਰ ਪਰਮਾਤਮਾ ਭੁੱਲ ਜਾਂਦਾ ਹੈ, ਦਾਤ ਦੇ ਨਾਲ ਪਿਆਰ ਪੈ ਜਾਂਦਾ ਹੈ। ਜਦੋਂ ਤੁਹਾਡਾ ਇਹਨਾਂ ਚੀਜ਼ਾਂ ਦੇ ਨਾਲ ਪ੍ਰੇਮ ਪੈ ਗਿਆ ਤੇ ਮਤਾ ਮਨ ਦੇ ਵਿੱਚ ਸਮਝੋ ਕਿ ਸਾਨੂੰ ਨਾਮ ਦਾ ਰਸ ਆ ਰਿਹਾ ਹੈ। ਉਹ ਨਾਮ ਦਾ ਰਸ ਨਹੀਂ, ਉਹ ਮਨ ਦਾ ਰਸ ਆ ਰਿਹਾ ਹੈ। ਉਹ ਲੋਕਾਂ ਦੀ ਜਿਹੜੀ ਵਾਹ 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 ਤੁਸੀਂ ਖੱਟਦੇ ਜੇ ਨਾ, ਉਸ ਚੀਜ਼ ਦਾ ਰਸ ਹੈ। ਤੇ ਅੰਮ੍ਰਿਤ ਬਾਣੀ ਦਾ ਇਹ ਵੀ ਫੈਸਲਾ, ਜਿਹਨੂੰ ਨਾਮ ਦਾ ਰਸ ਆਉਂਦਾ ਹੈ ਨਾ, ਉਹਨੂੰ ਦੂਸਰੇ ਰਸ ਜਿਹੜੇ ਨੇ ਉਹ ਸਾਰੇ ਫਿੱਕੇ ਪੈਣ ਲੱਗ ਪੈਂਦੇ ਨੇ। ਬਾਣੀ ਕਹਿੰਦੀ ਹੈ ਰਾਮ ਰਸ ਪੀਆ ਰੇ। ਕਹਿੰਦੇ ਜਦੋਂ ਰਾਮ ਰਸ ਪੀਤਾ ਉਦੋਂ ਬਾਕੀ ਦੇ ਸਾਰੇ ਰਸ ਜਿਹੜੇ ਨੇ ਉਹ ਫਿੱਕੇ ਭਾਸਣ ਲੱਗ ਪਏ। ਉਦੋਂ ਬਾਕੀ ਦੇ ਜਿਹੜੇ ਚੀਜ਼ਾਂ ਸਨ ਉਹਨਾਂ ਦੇ ਵਿੱਚ ਹੁਣ ਮਨ ਨਹੀਂ ਲੱਗਦਾ, ਕਿਉਂਕਿ ਉਹ ਸਾਰਾ ਕੁਝ ਝੂਠ ਜਾਪਦਾ ਹੈ, ਸੱਚ ਕੇਵਲ ਤੇ ਕੇਵਲ ਪ੍ਰਮਾਤਮਾ ਦਾ ਨਾਮ ਜਾਪਦਾ ਹੈ। ਇੱਥੇ ਸਤਿਗੁਰੂ ਕਹਿ ਰਹੇ ਨੇ ਸ਼ਬਦੈ ਸਾਦ ਨਾ ਆਇਓ, ਕਹਿੰਦੇ ਉਹਨੂੰ ਸ਼ਬਦ ਦਾ ਰਸ ਨਹੀਂ ਆ ਰਿਹਾ। ਤੇ ਇੱਥੇ ਮੈਂ ਇੱਕ ਹੋਰ ਬੇਨਤੀ ਕਰ ਦੇਣਾ, ਸ਼ਬਦ ਦੇ ਵਿੱਚ ਕਦੀ ਰਸ ਦੀ ਕਮੀ ਨਹੀਂ ਹੁੰਦੀ। ਬੰਦਾ ਕਈ ਵਾਰੀ ਕਹਿ ਦਿੰਦਾ ਹੈ, ਇੱਕ ਸੁਭਾਵਿਕ ਸਾਡੀ ਫਿਤਰਤ ਹੈ ਜੀ, ਜਦੋਂ ਬੰਦਾ ਰੂਟੀਨ ਦੇ ਨਾਲ ਬਾਣੀ ਪੜ੍ਹਦਾ ਨਾ, ਅਸੀਂ ਰੱਬ ਨੂੰ ਵੀ ਪਿੱਛੇ ਛੱਡ ਦਿੰਦੇ ਹਾਂ। 2-4 ਦਿਨ ਬਾਣੀ ਪੜ੍ਹੀ, ਜਿਵੇਂ ਮੈਂ ਹੁਣੇ ਬੇਨਤੀ ਕਰ ਰਿਹਾ ਸਾਂ ਕਿ ਦੁੱਖਾਂ ਦੇ ਵਿੱਚ ਧਿਆਨ ਸੀ, ਦੁੱਖਾਂ ਨੂੰ ਮਲਮ ਲੱਗੀ ਤੇ ਰਸ ਆਇਆ। ਅੱਜ ਬਾਣੀ ਪੜ੍ਹੀ ਤੇ ਮਨ ਆਪਣਾ ਨਹੀਂ ਟਿਕਿਆ। ਮਨ ਬਾਣੀ ਪੜ੍ਹੀ, ਮਨ ਆਪਣਾ ਨਹੀਂ ਟਿਕਿਆ ਤੇ ਮਨੁੱਖ ਮਨ ਨਾ ਟਿਕਣ ਕਰਕੇ ਸ਼ਬਦ ਇਹ ਵਰਤਦਾ ਜੀ ਅੱਜ ਬਾਣੀ ਚੋਂ ਰਸ ਨਹੀਂ ਆਇਆ। ਭਲਿਆ ਬਾਣੀ ਦੇ ਵਿੱਚ ਰਸ ਓਨਾ ਹੀ ਹੈ, ਯਾਦ ਰੱਖੀ ਤੇਰਾ ਮਨ ਨਹੀਂ ਸੀ ਟਿਕਿਆ, ਅੱਜ ਤੇਰੇ ਮਨ ਨੇ ਰਸ ਨਹੀਂ ਪੀਤਾ ਹੋਇਆ। ਇਹਨਾਂ ਸ਼ਬਦਾਂ ਵਾਲੇ ਪਾਸੇ ਆਪਾਂ ਜ਼ਰੂਰ ਧਿਆਨ ਦਈਏ। ਬਾਣੀ ਦਾ ਰਸ ਨਹੀਂ ਕਦੀ ਵੀ ਘੱਟ ਹੁੰਦਾ, ਬਾਣੀ ਦਾ ਓਨਾ ਹੀ ਰਸ ਹੈ, ਬਸ ਪੀਣ ਵਾਲਾ ਤੇ ਪਿਆਉਣ ਵਾਲਾ ਚਾਹੀਦਾ ਏ। ਜਦੋਂ ਸੱਚਾ ਸਤਿਗੁਰੂ ਪਿਆਉਣ ਵਾਲਾ ਹੋਵੇ, ਗੁਰੂ ਨਾਨਕ ਸਾਹਿਬ ਵਰਗਾ ਪੀਣ ਵਾਲਾ ਕੋਹੜੀ ਵੀ ਹੋਵੇ ਤੇ ਕੋਹੜੀਆਂ ਦਾ ਰੋਗ ਵੀ ਖੰਡਿਆ ਜਾਂਦਾ।
ਫਿਰ ਇਹਨਾਂ ਸ਼ਬਦਾਂ ਵੱਲ ਧਿਆਨ ਦਿਓ। ਜੇ ਰਸ ਪਿਆਉਣ ਵਾਲਾ ਬਾਬਾ ਨਾਨਕ ਹੋਵੇ, ਪੀਣ ਵਾਲੇ ਕੋਹੜੀ ਹੋਣ, ਬੜੇ ਦੁਖੀ ਹੋਣ, ਬੜੇ ਵਿਲਕਦੇ ਹੋਣ, ਜਿਹੜਾ ਮਰਦਾ ਮਰਦੇ ਨੂੰ ਦਵਾਈ ਮਿਲਦੀ ਹੈ ਨਾ, ਉਹਦੇ ਤੇ ਦਵਾਈ ਬੜੀ ਕਾਟ ਕਰਦੀ ਹੈ। ਸਾਨੂੰ ਤੇ ਫੜ ਫੜ ਕੇ ਨਾਮ ਰਸ ਪਿਆਉਣਾ ਪੈਂਦਾ ਹੈ। ਸਾਨੂੰ ਕਹਿਣਾ ਪੈਂਦਾ, ਭਾਈ ਆਓ ਬਾਣੀ ਪੜ੍ਹੀਏ, ਆਓ ਗੁਰੂ ਕੋਲ ਬੈਠੀਏ, ਆਓ ਨਾਮ ਜਪੀਏ। ਇੱਥੇ ਰੋਜ਼ ਕਹਿਣਾ ਪੈਂਦਾ ਹੈ, ਪਰ ਰੋਜ਼ ਵੀ ਮਨੁੱਖ ਜਿਹੜਾ ਹੈ ਉਹ ਇੰਨੀ ਕੁ ਅਣਗਹਿਲੀ ਕਰ ਦਿੰਦਾ, ਪਰਮਾਤਮਾ ਦੇ ਨਾਮ ਦੇ ਨਾਲ ਜੁੜਦਾ ਨਹੀਂ। ਰੋਜ਼ ਗੁਰੂ ਅਮਰਦਾਸ ਜੀ ਕਹਿੰਦੇ ਨੇ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ ਗਾਵੋ ਸੱਚੀ ਬਾਣੀ, ਪਰ ਅਸੀਂ ਰੋਜ਼ ਵੀ ਨਹੀਂ ਗਾਉਂਦੇ। ਆਵਾਜ਼ਾਂ ਰੋਜ਼ ਪੈ ਰਹੀਆਂ ਨੇ। ਕਿਉਂ? ਕਿਉਂਕਿ ਹੁਣ ਅਜੇ ਪ੍ਰੇਮ ਨਹੀਂ ਨਾਮ ਦੇ ਵਿੱਚ ਲੱਗਾ। ਨਾ ਪ੍ਰੇਮ ਲੱਗਣ ਕਰਕੇ ਸਤਿਗੁਰੂ ਕਹਿੰਦੇ ਸ਼ਬਦੈ ਸਾਦ ਨਾ ਆਇਓ, ਉਹਨੂੰ ਸ਼ਬਦ ਦਾ ਰਸ ਨਹੀਂ ਆਇਆ। ਤੇ ਕੀ ਹੋਵੇਗਾ? ਮਰ ਜਨਮੈ ਵਾਰੋ ਵਾਰ, ਕਹਿੰਦੇ ਫਿਰ ਇਹ ਬਾਰ-ਬਾਰ ਜੰਮਦਾ ਮਰਦਾ ਰਹੇਗਾ। ਇੱਕ ਅੰਮ੍ਰਿਤ ਬਾਣੀ ਦਾ ਫੈਸਲਾ ਹੈ, ਜੰਮ ਜੰਮ ਮਰੈ, ਮਰੈ ਫਿਰ ਜੰਮੈ, ਬਹੁਤ ਸਜਾਏ ਪਿਆ ਦੇਸ਼ ਲੰਮੇ। ਪਤਾ ਨਹੀਂ ਕਿੰਨਾ ਕੁ ਲੰਮਾ ਸਮਾਂ ਹੋ ਗਿਆ। ਸਤਿਗੁਰੂ ਕਹਿੰਦੇ ਇਹਦਾ ਇਹੋ ਰੂਟੀਨ ਚੱਲਦੀ, ਕਦੀ ਕਿਤੇ ਕਿਸੇ ਜਨਮ ਦੇ ਵਿੱਚ ਖਤਮ ਹੋ ਜਾਂਦਾ, ਕਦੀ ਕਿਤੇ ਜਨਮ ਹੋ ਜਾਂਦਾ, ਇੱਕ ਜੂਨ ਹੰਢਾਉਂਦਾ, ਦੂਜੀ ਆ ਜਾਂਦੀ ਹੈ, ਦੂਜੀ ਜਾਂਦੀ ਹੈ, ਤੀਜੀ ਜੂਨ ਆ ਜਾਂਦੀ। ਜਿੰਨਾ ਚਿਰ ਇਹ ਚਾਰ ਤਿੰਨ ਚੀਜ਼ਾਂ ਫੇਰ ਇਕੱਠੀਆਂ ਹੋ ਰਹੀਆਂ ਨੇ। ਮੈਂ ਦੋ ਪੰਕਤੀਆਂ ਆਪਾਂ ਇੱਕ ਕੱਲ੍ਹ ਸਾਂਝੀ ਕੀਤੀ ਸੀ, ਇੱਕ ਹੁਣ ਕਰ ਦਿੱਤੀ, ਦੋਵੇਂ ਫਿਰ ਤੁਹਾਡੇ ਸਾਹਮਣੇ ਰੱਖਾਂ। ਗੁਰਮੁਖ ਸੇਵਨਾ ਕੀਨੀਆਂ, ਜੇ ਗੁਰੂ ਦੇ ਸਨਮੁਖ ਰਹਿ ਕੇ ਸਿਮਰਨ ਨਹੀਂ ਕੀਤਾ, ਗੁਰੂ ਨੂੰ ਹਾਜ਼ਰ ਨਾਜ਼ਰ ਸਮਝ ਕੇ ਨਾਮ ਨਹੀਂ ਜਪਿਆ, ਹਰ ਨਾਮ ਨਾਲ ਲੱਗੋ ਪਿਆਰ, ਤੇ ਪਰਮਾਤਮਾ ਦੇ ਨਾਮ ਦੇ ਨਾਲ ਪ੍ਰੇਮ ਨਹੀਂ ਪੈਣਾ। ਅੱਗੇ ਸ਼ਬਦ ਹੈ, ਸ਼ਬਦੈ ਸਾਦ ਨਾ ਆਇਓ, ਤੇ ਜੇ ਪਰਮਾਤਮਾ ਦੇ ਨਾਮ ਦੇ ਵਿੱਚ ਪ੍ਰੇਮ ਨਾ ਪਿਆ ਤੇ ਸ਼ਬਦ ਦਾ ਰਸ ਨਹੀਂ ਮਿਲੇਗਾ। ਰਸ ਨਾ ਮਿਲਿਆ, ਸਤਿਗੁਰੂ ਕਹਿੰਦੇ ਮਰ ਜਨਮੈ ਵਾਰੋ ਵਾਰ, ਤੂੰ ਜਨਮ ਮਰਨ ਦੇ ਚੱਕਰਾਂ ਦੇ ਵਿੱਚ ਬਾਰ-ਬਾਰ ਪੈਂਦਾ ਰਹੇਗਾ। ਵੈਸੇ ਇਹ ਕੋਸ਼ਿਸ਼ ਕਰੀਏ ਜੀ ਆਪਾਂ, ਇੱਕ ਖਿੰਨ ਨਿਕਲ ਕੇ ਮੈਂ ਵਿੱਚੋਂ ਬੇਨਤੀ ਕਰਨ ਲੱਗਾ, ਆਪਾਂ ਇਹ ਥੋੜ੍ਹੀ ਥੋੜ੍ਹੀ ਕੋਸ਼ਿਸ਼ ਕਰੀਏ, ਜਿੰਨਾ ਸਮਾਂ ਵੀ ਬਾਣੀ ਪੜ੍ਹਨੀ ਹੈ, ਨਾਮ ਜਪਣਾ ਹੈ, ਓਨਾ ਕੁ ਚਿਰ ਇੱਦਾਂ ਮਹਿਸੂਸ ਕਰੀਏ ਕਿ ਗੁਰੂ ਜਿਹੜਾ ਉਹ ਸਾਡੇ ਕੋਲ ਹਾਜ਼ਰ ਨਾਜ਼ਰ ਹੈ। ਫਿਰ ਨਾਮ ਜਪ ਕੇ ਵੇਖਿਓ ਫਿਰ ਕਿੱਦਾਂ ਮਨ ਨੂੰ ਜਿਹੜਾ ਉਹ ਰਸ ਆਵੇਗਾ। ਇਹ ਹੁਣ ਸਾਰਿਆਂ ਦੇ ਉੱਤੇ ਗੱਲ ਢੁਕੇਗੀ ਨਹੀਂ। ਜਿਹੜੇ ਮੇਰੇ ਵਰਗੇ ਤਰਕਵਾਦੀ ਨੇ ਉਹ ਕਹਿਣਗੇ ਵੀ ਇੱਦਾਂ ਵੀ ਕਦੀ ਹੋਇਆ ਹੈ। ਜਿਸ ਮਨੁੱਖ ਦਾ ਮਨ ਭਿੱਜ ਜਾਂਦਾ ਏ ਉਹਨੂੰ ਉਹਦੇ ਵਿੱਚੋਂ ਰਸ ਜ਼ਰੂਰ ਆਉਂਦਾ। ਮੈਂ ਬਹੁਤੀਆਂ ਉਦਾਹਰਨਾਂ ਦੇ ਵਿੱਚ ਨਾ ਪਵਾਂ। ਸਤਿਗੁਰੂ ਕਹਿੰਦੇ ਜੇ ਇਹਦੇ ਚੋਂ ਬਾਹਰ ਨਾ ਨਿਕਲਿਆ ਤੇ ਫਿਰ ਜਨਮ ਮਰਨ ਦੇ ਚੱਕਰਾਂ ਦੇ ਵਿੱਚੋਂ ਤੈਨੂੰ ਕੋਈ ਨਹੀਂ ਕੱਢ ਸਕਦਾ। ਅੱਗੇ ਸ਼ਬਦ ਹੈ ਮਨਮੁਖ ਅੰਧ ਨਾ ਚੇਤਈ ਕਿਤ ਆਇਆ ਸੈਂਸਾਰ। ਕਹਿੰਦੇ ਜਿਹੜਾ ਮਨਮੁਖ ਜੀਵ ਹੈ ਉਹ ਮਾਇਆ ਦੇ ਮੋਹ ਦੇ ਵਿੱਚ ਫਸ ਕੇ ਅੰਨ੍ਹਾ ਹੋਇਆ ਫਿਰਦਾ ਹੈ।
ਤੇ ਅੰਨ੍ਹੇ ਦੇ ਪਰਥਾਏ ਇੱਥੇ ਮੈਂ ਇੱਕ ਬੇਨਤੀ ਕਰ ਦੇਣਾ। ਪਹਿਲੀ ਤੇ ਬੇਨਤੀ ਇਹ ਹੈ, ਗੁਰਮਤਿ ਇਹ ਕਹਿੰਦੀ ਹੈ ਜਿਹੜਾ ਮਨੁੱਖ ਅੰਨ੍ਹਾ ਹੈ, ਮੈਨੂੰ ਥੋੜ੍ਹੇ ਜਿਹੇ ਇਹਦੇ ਅਰਥ ਕਰਨੇ ਪੈਣੇ ਨੇ। ਦੁਨਿਆਵੀ ਤੌਰ ਤੇ ਅੰਨ੍ਹਾ ਉਹਨੂੰ ਕਿਹਾ ਜਾਂਦਾ ਜਿਹਦੇ ਕੋਲ ਦੋਵੇਂ ਨੇਤਰ ਨਹੀਂ। ਪੰਜਾਬ 'ਚ ਦੋ ਸ਼ਬਦ ਵਰਤੇ ਜਾਂਦੇ ਨੇ ਜੀ, ਇੱਕ ਕਾਣਾ ਤੇ ਇੱਕ ਅੰਨ੍ਹਾ। ਕਾਣਾ ਉਹਨੂੰ ਕਿਹਾ ਜਾਂਦਾ ਜਿਹਦੀ ਇੱਕ ਅੱਖ ਨਾ ਹੋਵੇ, ਅੰਨ੍ਹਾ ਉਹਨੂੰ ਕਿਹਾ ਜਾਂਦਾ ਜਿਹਦੀਆਂ ਦੋ ਅੱਖਾਂ ਨਾ ਹੋਣ। ਗੁਰਮਤਿ ਦੇ ਵਿੱਚ, ਖਾਲਸਾਈ ਬੋਲਿਆਂ ਦੇ ਵਿੱਚ ਕਿਸੇ ਦੇ ਦਿਲ ਨੂੰ ਠੇਸ ਨਾ ਪਹੁੰਚੇ, ਅੰਨ੍ਹੇ ਨੂੰ ਸੂਰਮਾ ਸਿੰਘ ਕਿਹਾ ਜਾਂਦਾ ਹੈ। ਉਹਨੂੰ ਕਹਿ ਦਿੱਤਾ ਜਾਂਦਾ ਵੀ ਇਹ ਸੂਰਮਾ ਸਿੰਘ ਹੈ, ਵੀ ਇਹਨੂੰ ਨਜ਼ਰ ਨਹੀਂ ਆਉਂਦਾ। ਪਰ ਬਾਣੀ ਨੇ ਆਪਣੇ ਪੱਖ ਰੱਖੇ ਨੇ, ਗੁਰਮਤਿ ਨੇ। ਮੈਂ ਅੱਗੇ ਜਾ ਕੇ ਬੇਨਤੀ ਕਰਾਂਗਾ, ਗੁਰਮਤਿ ਨੇ ਅੰਨ੍ਹੇ ਦੀ ਪਰਿਭਾਸ਼ਾ ਕੀ ਦਿੱਤੀ ਹੈ। ਉਹ ਤੋਂ ਪਹਿਲਾਂ ਅੰਨ੍ਹੇ ਦੇ ਪਰਥਾਏ ਥੋੜ੍ਹੀਆਂ ਜਿਹੀਆਂ ਮੈਂ ਬੇਨਤੀਆਂ ਜਿਹੜੀਆਂ ਉਹ ਕਰ ਦੇਣਾ। ਪਹਿਲੀ ਗੱਲ ਹੈ, ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਇਹ ਗੱਲ ਕਹਿੰਦੀ ਹੈ ਕਿ ਜਿਹੜਾ ਮਨੁੱਖ ਮਾਇਆ ਦੇ ਮੋਹ ਦੇ ਵਿੱਚ ਅੰਨ੍ਹਾ ਹੋ ਗਿਆ ਹੈ ਨਾ, ਉਹਨੂੰ ਸਮਝਾਉਣ ਦਾ ਕੋਈ ਫਾਇਦਾ ਨਹੀਂ, ਉਹਨੇ ਨਹੀਂ ਜੇ ਕਦੀ ਵੀ ਸਮਝਣਾ। ਕਈ ਵਾਰੀ ਨਾ ਨਾਨਕ ਅੰਨ੍ਹੇ ਸਿਉ ਕਿਆ, ਨਾਨਕ ਅੰਧੇ ਸਿਉ ਕਿਆ ਕਹੀਐ, ਕਹੈ ਕਹਿਆ ਨਾ ਬੂਝੈ। ਸਤਿਗੁਰ ਕਹਿੰਦੇ ਜਿਹੜਾ ਮਨੁੱਖ ਮਾਇਆ ਦੇ ਵਿੱਚ ਸੁੱਤਾ ਹੋਇਆ ਅੰਨ੍ਹਾ ਹੈ ਨਾ, ਉਹਨੂੰ ਜਿੰਨਾ ਮਰਜ਼ੀ ਸਮਝਾਉਣ ਦਾ ਯਤਨ ਕਰ ਲਓ, ਉਹਨੂੰ ਕਿੰਨਾ ਕੁ ਸਮਝਾ ਲਾਂਗੇ, ਉਹਨੇ ਕਦੀ ਨਹੀਂ ਜੇ ਸਮਝਣਾ। ਕਿਉਂਕਿ ਇਹ ਤੋਂ ਪਹਿਲੀ ਪੰਕਤੀ ਹੈ ਰਸ ਨਾ ਆਇਓ। ਹੁਣ ਜਿਹੜਾ ਬੰਦਾ ਮਾਇਆ ਦੇ ਮੋਹ 'ਚ ਸੁੱਤਾ, ਉਹਨੇ ਆਖਣਾ ਨਾਮ 'ਚੋਂ ਵੀ ਕਦੀ ਰਸ ਆਇਆ ਹੈ। ਤਰਕਵਾਦੀ ਮਨੁੱਖ ਝੱਟ ਤਰਕ ਕਰ ਦੇਗਾ। ਇਸ ਕਰਕੇ ਉਹਨੂੰ ਸਮਝਾਉਣ ਦਾ ਫਾਇਦਾ ਹੀ ਨਹੀਂ, ਕਿਸੇ ਦੇ ਨਾਲ ਮੱਥਾ ਮਾਰਨ ਦੀ ਲੋੜ ਹੀ ਨਹੀਂ ਵੀ ਸ਼ਬਦ ਜਿਹੜਾ ਕਹਿੰਦਾ ਨਹੀਂ ਰਸ ਆਇਆ, ਉਹਨੂੰ ਕਹੇ ਵਾਕਈ ਭਰਾਵਾ ਨਹੀਂ ਆਇਆ, ਆਪਾਂ ਕੀ ਲੈਣਾ ਹੈ। ਕਬੀਰ ਸਾਹਿਬ ਦਾ ਇੱਕ ਬਚਨ ਹੈ ਕਿ ਮਨ ਮਾਨੇ ਲੋਗ ਨਾ ਪਤੀਜੈ, ਨਾ ਪਤੀਜੈ ਤਉ ਕਿਆ ਕੀਜੈ। ਕਹਿੰਦੇ ਆਪਾਂ ਕੀ ਲੈਣਾ ਹੈ ਜਿਹੜੇ ਮਨ ਜਿਹੜੇ ਲੋਕਾਂ ਦੇ ਪਤੀਜਦੇ ਨਹੀਂ, ਜਿਨ੍ਹਾਂ ਦੇ ਮਨ ਸਮਝਣ ਦਾ ਯਤਨ ਨਹੀਂ ਕਰਦਾ, ਸਾਨੂੰ ਉਹਨਾਂ ਦੇ ਨਾਲ ਕੋਈ ਮਤਲਬ ਨਹੀਂ ਹੈ। ਅਗਲੀ ਬੇਨਤੀ ਕਰਾਂ, ਜਦੋਂ ਕੋਈ ਮਾਇਆ ਦੇ ਵਿੱਚ ਬਿਲਕੁਲ ਅੰਨ੍ਹਾ ਹੋ ਜਾਂਦਾ ਹੈ, ਉਹਦੇ ਉੱਤੇ ਗੁਰੂ ਦੇ ਸ਼ਬਦ ਦਾ ਕੋਈ ਅਸਰ ਨਹੀਂ ਜੇ ਹੁੰਦਾ। ਜਿਵੇਂ ਵਾਟਰਪਰੂਫ ਚੀਜ਼ਾਂ ਮਿਲਦੀਆਂ ਨੇ ਨਾ, ਕੁਝ ਲੋਕ ਜਿਹੜੇ ਨੇ ਉਹ ਇੰਨੇ ਕੁ ਅੰਨ੍ਹੇ ਮਾਇਆ ਦੇ ਵਿੱਚ ਹੋ ਜਾਂਦੇ ਨੇ, ਉਹਨਾਂ ਦੇ ਉੱਤੇ ਗੁਰੂ ਦੇ ਸ਼ਬਦ ਦਾ ਅਸਰ ਨਹੀਂ ਹੁੰਦਾ, ਗੁਰੂ ਦੇ ਸ਼ਬਦ ਦੀ ਝੜੀ ਕੋਈ ਨਹੀਂ ਲੱਗਦੀ। ਉਹ ਸਤਿਗੁਰਾਂ ਦੀ ਪਾਵਨ ਬਾਣੀ ਦਾ ਆਪਾਂ ਬਚਨ ਪੜ੍ਹਦੇ ਹਾਂ ਕਿ ਮਾਇਆ ਧਾਰੀ ਅਤ ਅੰਨ੍ਹਾ ਬੋਲਾ। ਤੁਸੀਂ ਦੇਖੋਗੇ ਜਿਹਨੂੰ ਮਾਇਆ ਜ਼ਿਆਦਾ ਚੰਬੜ ਜਾਵੇ, ਕਈ ਵਾਰੀ ਗੁਰੂ ਘਰ ਦੇ ਵਿੱਚ ਆਣ ਕੇ ਵੀ ਇੱਕ ਸ਼ਬਦ ਵਰਤ ਦੇਣਾ, ਗੁਰੂ ਨੂੰ ਤੇ ਜਾਂ ਗੁਰੂ ਘਰ ਦੀ ਸੰਗਤ ਨੂੰ ਟਿੱਚ ਸਮਝਦਾ ਹੈ। ਖਾਸ ਕਰਕੇ ਜਿਹੜੇ ਵੱਡੇ ਲੋਕ ਨੇ, ਉਹਨਾਂ ਦਾ ਸੰਗਤ ਦੇ ਨਾਲ ਕੋਈ ਮਤਲਬ ਨਹੀਂ ਹੁੰਦਾ।
ਉਹ ਕੁਝ ਨਹੀਂ ਸਮਝਦੇ, ਮਖੌਲਾਂ ਕਰਦੇ ਨੇ। ਕਿਉਂ? ਕਿਉਂਕਿ ਉਹਨਾਂ ਦਾ ਕਸੂਰ ਨਹੀਂ, ਉਹ ਮਾਇਆ ਦੇ ਵਿੱਚ ਇੰਨੇ ਗਲਤਾਨ ਹੋਏ ਪਏ ਨੇ। ਮਾਇਆ ਧਾਰੀ ਅਤ ਅੰਨਾ ਬੋਲਾ, ਸ਼ਬਦ ਨਾ ਸੁਣਈ ਬਹੁ ਰੋਲ ਘਚੋਲਾ। ਸਤਿਗੁਰੂ ਕਹਿੰਦੇ ਉਹ ਸ਼ਬਦ ਨਹੀਂ ਸੁਣੇਗਾ, ਨਾ ਹੀ ਇਹੋ ਜਿਹੇ ਮਨੁੱਖ ਨੂੰ ਜਿਹੜਾ ਏ ਉਹ ਸ਼ਬਦ ਸੁਣਾਉਣ ਦੀ, ਸ਼ਬਦ ਸਮਝਾਉਣ ਦੀ ਕੋਈ ਲੋੜ ਹੈ। ਅਗਲੀ ਬੇਨਤੀ ਕਰਾਂ, ਗੁਰਮਤਿ ਦੇ ਵਿੱਚ ਅੰਨਾ ਕਿਹਨੂੰ ਕਹਿੰਦੇ ਨੇ? ਸਤਿਗੁਰਾਂ ਦਾ ਅੰਮ੍ਰਿਤ ਪਾਵਨ ਬਚਨ ਹੈ। ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਅੰਨੇ ਦੀ ਪਰਿਭਾਸ਼ਾ ਦਿੱਤੀ। ਕਹਿਣ ਲੱਗੇ ਅੰਨਾ ਉਹ ਨਹੀਂ ਜਿਹਦੇ ਕੋਲ ਅੱਖਾਂ ਨਹੀਂ ਨੇ। ਕਹਿੰਦੇ ਅਸਲ ਦੇ ਵਿੱਚ ਅੰਨਾ ਉਹ ਹੈ ਜਿਹਦੇ ਕੋਲ ਬਾਹਰੀ ਅੱਖਾਂ ਹੁੰਦਿਆਂ ਹੋਇਆਂ ਅੰਦਰ ਭਾਵਨਾ ਵਾਲੀਆਂ ਅੱਖਾਂ ਨਹੀਂ, ਜਿਹਦੇ ਨਾਲ ਪਰਮਾਤਮਾ ਦੇ ਦੀਦਾਰ ਹੋ ਸਕਣ। ਸਤਿਗੁਰਾਂ ਦੇ ਅੰਮ੍ਰਿਤ ਬਚਨ ਨੇ, ਅੰਧੇ ਇਹ ਨਾ ਆਖੀਅਨ ਜਿਨ ਮੁਖ ਲੋਇਨ ਨਾਹੇ, ਅੰਧੇ ਸੇਈ ਨਾਨਕਾ ਖਸਮੋ ਕੁੱਥੇ ਜਾਹੇ। ਕਹਿਣ ਲੱਗੇ ਜਿਹੜੇ ਪਰਮਾਤਮਾ ਦੇ ਨਾਲੋਂ ਟੁੱਟ ਜਾਂਦੇ ਨੇ, ਜਿਹੜੇ ਪਰਮਾਤਮਾ ਦੀ ਦਰਗਾਹ ਤੋਂ ਫਟਕਾਰੇ ਜਾਂਦੇ ਨੇ, ਅਸਲ 'ਚ ਅੰਨਾ ਮਨੁੱਖ ਉਹ ਹੈ ਜਿਹੜਾ ਗੁਰੂ ਦੇ ਕੋਲ ਬਹਿ ਕੇ ਵੀ ਗੁਰੂ ਦੀ ਗੱਲ ਨਹੀਂ ਸਮਝ ਸਕਿਆ। ਅਸਲ 'ਚ ਅੰਨਾ ਉਹ ਹੈ, ਕਿਉਂਕਿ ਜਿਵੇਂ ਅੰਨੇ ਮਨੁੱਖ ਨੂੰ ਕੁਝ ਨਜ਼ਰ ਨਹੀਂ ਆਉਂਦਾ, ਇਸੇ ਤਰੀਕੇ ਦੇ ਨਾਲ ਜਿਹੜਾ ਗੁਰੂ ਤੋਂ ਟੁੱਟ ਜਾਵੇ ਉਹਨੂੰ ਵੀ ਕੁਝ ਨਜ਼ਰ ਨਹੀਂ ਆਉਂਦਾ। ਅਕਸਰ ਅਸੀਂ ਕਈ ਵਾਰੀ ਇਹ ਗੱਲ ਕਹਿ ਦਿੰਦੇ ਹਾਂ ਕਿ ਅੰਨੇ ਦੇ ਵਾਸਤੇ ਤੇ ਸਾਰਾ ਕੁਝ ਹਨੇਰਾ ਹੁੰਦਾ ਏ। ਕਹਿ ਦਿੰਦੇ ਨਾ ਵੀ ਅੰਨੇ ਦੇ ਵਾਸਤੇ ਹਨੇਰਾ ਹੁੰਦਾ ਏ, ਪਰ ਜੇ ਤੁਸੀਂ ਇਹਨੂੰ ਲੌਜਿਕ ਦੇ ਨਾਲ ਲਵੋਗੇ, ਅੰਨੇ ਦੇ ਵਾਸਤੇ ਹਨੇਰਾ ਵੀ ਨਹੀਂ ਹੁੰਦਾ, ਕਿਉਂਕਿ ਹਨੇਰੇ ਨੂੰ ਵੇਖਣ ਵਾਸਤੇ ਵੀ ਅੱਖ ਚਾਹੀਦੀ ਹੈ। ਫਿਰ ਇਸ ਬੇਨਤੀ ਨੂੰ ਧਿਆਨ ਦਿਓ, ਅਸੀਂ ਕਹਿੰਦੇ ਜੀ ਅੰਨੇ ਵਾਸਤੇ ਤੇ ਸਾਰਾ ਹਨੇਰਾ ਏ, ਪਰ ਹਰ ਹਨੇਰੇ ਦੀ ਵੀ ਆਪਣੀ ਇੱਕ ਹੋਂਦ ਹੈ। ਜਿਹਨੂੰ ਹਨੇਰਾ ਨਜ਼ਰ ਆ ਰਿਹਾ ਹੈ ਉਹਦੇ ਤੇ ਆਸ ਹੈ ਉਹਨੂੰ ਚਾਨਣ ਵੀ ਨਜ਼ਰ ਆਵੇਗਾ। ਜਿਹਨੂੰ ਪਾਪ ਨਜ਼ਰ ਆਉਂਦੇ ਨੇ ਉਹਦੀ ਆਸ ਹੈ ਉਹਨੂੰ ਜਿਹੜਾ ਹੈ ਪੁੰਨ ਵੀ ਨਜ਼ਰ ਆਉਣਗੇ। ਜਿਹਨੂੰ ਸ਼ੈਤਾਨ ਨਜ਼ਰ ਆਉਂਦਾ ਏ ਉਹਦੀ ਆਸ ਹੈ ਉਹਨੂੰ ਭਗਵਾਨ ਵੀ ਨਜ਼ਰ ਆਵੇਗਾ। ਅੰਨੇ ਵਾਸਤੇ ਕਦੀ ਤੁਹਾਨੂੰ ਕੋਈ ਸੂਰਮਾ ਸਿੰਘ ਮਿਲੇ ਜਿਹਦੀਆਂ ਅੱਖਾਂ ਨਹੀਂ, ਉਹਨੂੰ ਪੁੱਛ ਕੇ ਦੇਖਿਓ ਵੀ ਤੈਨੂੰ ਸਾਰਾ ਤੇਰਾ ਕੀ ਹਨੇਰਾ ਨਜ਼ਰ ਆ ਰਿਹਾ ਹੈ? ਉਹ ਆਖੇਗਾ ਨਹੀਂ, ਮੈਨੂੰ ਤੇ ਹਨੇਰੇ ਦਾ ਵੀ ਪਤਾ ਨਹੀਂ ਕਿ ਹਨੇਰਾ ਕਿਹਨੂੰ ਕਹਿੰਦੇ ਨੇ। ਅਸਲ ਦੇ ਵਿੱਚ ਅੰਨੇ ਵਾਸਤੇ ਹਨੇਰਾ ਵੀ ਨਹੀਂ ਹੁੰਦਾ, ਹਨੇਰੇ ਨੂੰ ਵੇਖਣ ਵਾਸਤੇ ਵੀ ਅੱਖਾਂ ਚਾਹੀਦੀਆਂ ਨੇ। ਜਿਵੇਂ ਅੰਨੇ ਦੇ ਵਾਸਤੇ ਕੁਛ ਨਹੀਂ ਹੁੰਦਾ, ਇਸੇ ਤਰੀਕੇ ਦੇ ਨਾਲ ਜਿਹੜਾ ਗੁਰੂ ਦੇ ਸ਼ਬਦ ਦੇ ਨਾਲੋਂ ਟੁੱਟ ਜਾਵੇ ਉਹਦੇ ਵਾਸਤੇ ਰੱਬ ਵੀ ਕੁਛ ਨਹੀਂ ਹੁੰਦਾ। ਉਹ ਲੋਕ ਕਹਿਣਗੇ ਰੱਬ ਕੁਛ ਨਹੀਂ ਹੈਗਾ। ਖੈਰ ਇੱਥੇ ਸਤਿਗੁਰੂ ਕਹਿ ਰਹੇ ਨੇ ਮਨਮੁਖ ਅੰਧ ਨਾ ਚੇਤਈ। ਹੁਣ ਜਿਹੜਾ ਮਾਇਆ ਦੇ ਵਿੱਚ ਅੰਨਾ ਹੋਇਆ ਪਿਆ ਮਨੁੱਖ ਹੈ, ਉਹ ਪਰਮਾਤਮਾ ਨੂੰ ਚੇਤੇ ਨਹੀਂ ਕਰਦਾ, ਉਹਦੇ ਵਾਸਤੇ ਪਰਮਾਤਮਾ ਕੁਛ ਨਹੀਂ ਹੈ। ਉਹ ਸਮਝੇਗਾ ਮੈਂ ਪਰਮਾਤਮਾ ਨੂੰ ਕੁਛ ਨਹੀਂ ਮੰਨਦਾ। ਮਨਮੁਖ ਅੰਧ ਨਾ ਚੇਤਈ। ਸਤਿਗੁਰੂ ਕਹਿੰਦੇ ਜੇ ਬੰਦਗੀ ਨਹੀਂ ਕਰਨੀ, ਨਾਮ ਨਹੀਂ ਜਪਣਾ, ਕਿਤ ਆਇਆ ਸੈਂਸਾਰ, ਕਹਿੰਦੇ ਫਿਰ ਸੰਸਾਰ 'ਚ ਤੇਰੇ ਆਉਣ ਦਾ ਲਾਭ ਕੀ?
ਇੱਥੇ ਦੋ ਜਾਣਿਆਂ ਦੀ ਸੋਚ ਕੰਮ ਕਰੇਗੀ। ਇੱਕ ਉਹ ਹੈ ਜਿਹੜਾ ਰੱਬ ਦੇ ਵਿੱਚ ਵਿਸ਼ਵਾਸ ਰੱਖਦਾ, ਜਿਹਨੂੰ ਆਸਤਕ ਕਹਿੰਦੇ ਆ। ਇੱਕ ਉਹ ਹੈ ਜਿਹੜਾ ਰੱਬ ਦੇ ਵਿੱਚ ਵਿਸ਼ਵਾਸ ਨਹੀਂ ਰੱਖਦਾ, ਉਹਨੂੰ ਨਾਸਤਕ ਕਹਿੰਦੇ। ਵੈਸੇ ਨਾਸਤਕ ਦੀ ਡੀਪ ਤੁਸੀਂ ਪਰਿਭਾਸ਼ਾ ਪੜ੍ਹੋ, ਉਹ ਇਹ ਹੁੰਦੀ ਹੈ ਜੀ ਜਿਹੜਾ ਸਾਰਾ ਕੁਝ ਪੜ੍ਹ ਕੇ ਇਨਕਾਰ ਕਰ ਦੇਵੇ, ਉਹਨੂੰ ਅਸੀਂ ਨਾਸਤਕ ਕਹਿੰਦੇ। ਕੋਸ਼ਗਤ ਚੋਂ ਵੇਖੋ ਨਾ, ਸਾਡੀ ਸਮੱਸਿਆ ਪਤਾ ਕੀ ਹੈ ਵੀ 4 ਵਜੇ ਉੱਠਣ ਨੂੰ ਮੇਰਾ ਦਿਲ ਨਹੀਂ ਕਰਦਾ, ਨਿਤਨੇਮ ਕਰਨ ਨੂੰ ਮੇਰਾ ਦਿਲ ਨਹੀਂ ਕਰਦਾ। ਮੈਂ ਕਹਿੰਦਾ ਜੀ ਮੈਂ ਨਾਸਤਕ ਹੈ, ਮੈਂ ਰੱਬ ਨੂੰ ਨਹੀਂ ਮੰਨਦਾ। ਭਲਿਆ ਤੂੰ ਸਾਰਾ ਕੁਝ ਕਰਕੇ ਦੇਖ, ਜੇ ਫਿਰ ਵੀ ਕੋਈ ਰਿਜ਼ਲਟ ਨਹੀਂ ਨਿਕਲਦਾ, ਜਿਹੜਾ ਉੱਥੇ ਕਾਂਟਾ ਮਾਰਦਾ ਉਹਨੂੰ ਅਸਲ 'ਚ ਨਾਸਤਕ ਕਹਿੰਦੇ ਆ। ਜਿਹੜੇ ਅੱਜ ਲੋਕ ਨਾਸਤਕ ਬਣੇ ਫਿਰਦੇ ਨੇ, ਉਹਨਾਂ ਬਹੁਤਿਆਂ ਨੂੰ ਨੌਲੇਜ ਹੀ ਨਹੀਂ ਹੈਗੀ ਕਿ ਧਰਮ ਦੇ ਬਾਰੇ ਹੈ ਕੀ, ਧਰਮ ਦੇ ਵਿੱਚ ਲਿਖਿਆ ਕੀ ਹੈ। ਹਾਂ, ਪੜ੍ਹਿਆ ਲਿਖਿਆ ਕੋਈ ਮਨੁੱਖ ਮੁਨਕਰ ਹੋ ਜਾਵੇ, ਉਹਦੇ ਵਾਸਤੇ ਸ਼ਬਦ ਨਾਸਤਕ ਹੈ। ਖੈਰ, ਜਿਹੜੀ ਮੈਂ ਬੇਨਤੀ ਕਰ ਰਿਹਾ ਸਾਂ, ਸਤਿਗੁਰੂ ਕਹਿ ਰਹੇ ਨੇ ਉਹਦਾ ਆਉਣ ਦਾ ਸੰਸਾਰ ਤੇ ਕੋਈ ਫਾਇਦਾ ਨਹੀਂ। ਤੇ ਜਿਹੜੀ ਮੈਂ ਗੱਲ ਤੁਹਾਨੂੰ ਸਮਝਾ ਰਿਹਾ ਸਾਂ ਕਿ ਦੋ ਸ਼ਬਦ ਨੇ, ਇੱਕ ਆਸਤਕ ਇੱਕ ਨਾਸਤਕ। ਨਾਸਤਕ ਆਵੇਗਾ, ਸੰਸਾਰ ਤੇ ਆਏ ਆ, ਇੱਥੇ ਖਾ ਪੀ ਕੇ ਹੰਢਾ ਕੇ ਕਲੇ ਚਲੇ ਜਾਣਾ ਏ, ਪਰ ਬਾਣੀ ਆਖੇਗੀ ਆਇਆ ਹਰੇਕ ਹੈ, ਹਰੇਕ ਜੂਨ ਆਈ ਹੈ, ਚਲੇ ਸਾਰਿਆਂ ਨੇ ਜਾਣਾ ਏ, ਤੇਰੇ ਆਉਣ ਦਾ ਫਾਇਦਾ ਤਾਂ ਏ ਜੇ ਤੂੰ ਪਰਮਾਤਮਾ ਦਾ ਨਾਮ ਜਪਦਾ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਤੇਰੇ ਇੱਥੇ ਆਉਣ ਦਾ ਕੰਮ ਕੀ ਹੈ? ਤੂੰ ਇਸ ਸੰਸਾਰ ਦੇ ਵਿੱਚ, ਇਸ ਜਨਮ ਦੇ ਵਿੱਚ ਆਇਆ ਤੇ ਪਰਮਾਤਮਾ ਦਾ ਨਾਮ ਜਪ। ਜੇ ਰੱਬ ਦੇ ਨਾਲੋਂ ਟੁੱਟਾ ਰਹਿ ਗਿਆ, ਸਤਿਗੁਰ ਕਹਿੰਦੇ ਮਨਮੁਖ ਮਨ ਦੇ ਮਗਰ ਲੱਗਾ ਹੋਇਆ ਜੀਵ, ਅੰਧ ਮਾਇਆ ਦੇ ਵਿੱਚ ਬਿਲਕੁਲ ਅੰਨ੍ਹਾ ਹੋਇਆ ਫਿਰਦਾ, ਉਹਨੂੰ ਕੁਛ ਨਜ਼ਰ ਨਹੀਂ ਆ ਰਿਹਾ, ਨਾ ਚੇਤਈ ਜਿਹਦੇ ਕਰਕੇ ਪਰਮਾਤਮਾ ਦਾ ਨਾਮ ਚੇਤੇ ਨਹੀਂ ਕਰਦਾ, ਕਿਤ ਆਇਆ ਸੰਸਾਰ। ਸਤਿਗੁਰ ਕਹਿੰਦੇ ਉਹਦਾ ਸੰਸਾਰ 'ਚ ਆਉਣ ਦਾ ਕੀ ਲਾਭ ਹੈ? ਅਖੀਰ ਤੇ ਕਹਿ ਲੱਗੇ ਨਾਨਕ ਜਿਨ ਕਉ ਨਦਰ ਕਰੇ, ਕਹਿੰਦੇ ਜਿਨ੍ਹਾਂ ਉੱਤੇ ਪਰਮਾਤਮਾ ਕਿਰਪਾ ਕਰਦਾ ਹੈ, ਜਿਨ੍ਹਾਂ ਉੱਤੇ ਪਰਮਾਤਮਾ ਆਪਣੀ ਮਿਹਰ ਕਰਦਾ ਹੈ, ਨਾਨਕ ਜਿਨ ਕਉ ਨਦਰ ਕਰੇ ਸੇ ਗੁਰਮੁਖ। ਇਹਦੇ ਸ਼ਬਦ ਫਿਰ ਗੁਰਮੁਖ ਆ ਗਿਆ। ਗੁਰਮੁਖ ਦੇ ਆਪਾਂ ਇੱਕ ਦਿਨ ਪੂਰਾ ਲਾਇਆ ਹੈ। ਗੁਰਮੁਖ ਦੇ ਅਰਥ ਹੈ ਗੁਰੂ ਦੇ ਸਨਮੁਖ ਰਹਿਣ ਵਾਲਾ। ਸੇ ਗੁਰਮੁਖ ਲੰਘੇ ਪਾਰ, ਗੁਰੂ ਦੇ ਸਨਮੁਖ ਰਹਿਣ ਵਾਲਾ ਜੀਵ ਜਿਹੜਾ ਉਹ ਭਵਜਲ ਤੋਂ ਪਾਰ ਹੋ ਜਾਂਦਾ। ਮੈਂ ਇੱਕ ਉਦਾਹਰਨ ਦੇ ਦਿੰਦਾ, ਸਮਾਂ ਮੇਰਾ ਹੋ ਚੱਲਿਆ। ਇੱਕ ਅੰਮ੍ਰਿਤ ਬਾਣੀ ਦਾ ਬਚਨ ਹੈ, ਕਹਿਣ ਲੱਗੇ ਜਿਹ ਮਾਰਗ ਲੂਟੀ ਪਨਹਾਰੀ। ਪਨਹਾਰੀ ਦਾ ਅਰਥ ਹੈ, ਅੱਖਰੀ ਅਰਥ ਹੈ ਪਾਣੀ ਢੋਣ ਵਾਲੀ। ਅੰਤਰੀਵ ਅਰਥ ਕਰਾਂਗੇ ਸਵਾਸਾਂ ਰੂਪੀ ਜ਼ਿੰਦਗੀ ਦਾ ਪਾਣੀ ਢੋਣ ਵਾਲੀ ਜੀਵ ਇਸਤਰੀ। ਕਹਿੰਦੇ ਜਿਸ ਰਸਤੇ ਦੇ ਉੱਤੇ ਜਮਾਂ ਦੇ ਕੋਲੋਂ ਜੀਵ ਇਸਤਰੀ ਲੁੱਟੀ ਜਾਂਦੀ ਹੈ, ਜਿਹ ਮਾਰਗ ਲੂਟੀ ਪਨਹਾਰੀ, ਜਿਹ ਪੈਂਡੇ ਲੂਟੀ ਪਨਹਾਰੀ, ਸੋ ਮਾਰਗ ਸੰਤਨ ਦੁਰਾਰੀ। ਕਹਿੰਦੇ ਰੱਬ ਦੇ ਪਿਆਰੇ ਜਿਹੜੇ ਸੰਤ ਜਨ ਨੇ ਨਾ, ਉਹ ਬਿਲਕੁਲ ਇਸ ਮਾਰਗ ਤੋਂ ਦੂਰ ਹੋ ਜਾਂਦੇ ਨੇ। ਮਾਰਗ ਦਾ ਅਰਥ ਹੈ ਰਸਤਾ, ਉਹ ਇਸ ਰਸਤੇ ਤੋਂ ਬਿਲਕੁਲ ਦੂਰ ਹੋ ਜਾਂਦੇ ਨੇ। ਜਿਹ ਪੈਂਡੇ ਲੂਟੀ ਪਨਹਾਰੀ, ਸੋ ਮਾਰਗ ਸੰਤਨ ਦੁਰਾਰੀ। ਸਤਿਗੁਰ ਪੂਰੈ ਸਾਚ ਕਹਿਆ, ਨਾਮ ਤੇਰੇ ਕੀ ਮੁਕਤੇ ਬੀਥੀ, ਜਮ ਕਾ ਮਾਰਗ ਦੂਰ ਰਹਿਆ। ਕਹਿਣ ਲੱਗੇ ਮਾਲਕ ਇੰਨੀ ਕੁ ਕਿਰਪਾ ਹੋ ਗਈ ਤੇਰੇ ਨਾਮ ਦੀ ਕਿ ਜਿਹੜਾ ਸੱਚੇ ਸਤਿਗੁਰਾਂ ਨੇ ਸੱਚ ਦਾ ਉਪਦੇਸ਼ ਦਿੱਤਾ ਸੀ, ਉਸ ਉਪਦੇਸ਼ ਨੂੰ ਕਮਾਉਣ ਦੀ ਦੇਰ ਸੀ ਕਿ ਜਮਾਂ ਦਾ ਮਾਰਗ ਦੂਰ ਰਹਿ ਗਿਆ, ਨਾਮ ਦੀ ਖੁੱਲ੍ਹੀ ਡੁੱਲੀ ਗਲੀ ਦੇ ਵਿੱਚੋਂ ਲੰਘ ਕੇ ਮੈਂ ਤੇਰੇ ਘਰ ਤੱਕ ਪਹੁੰਚ ਗਿਆ। ਇੱਥੇ ਸਤਿਗੁਰੂ ਜੀ ਕਹਿ ਰਹੇ ਨੇ, ਜਿਨ ਕੋ ਨਾਨਕ ਜਿਨ ਕੋ ਨਦਰ ਕਰੇ, ਜਿਨ੍ਹਾਂ ਦੇ ਉੱਤੇ ਪਰਮਾਤਮਾ ਕਿਰਪਾ ਕਰਦਾ ਏ, ਮਿਹਰ ਕਰਦਾ ਏ, ਸੇ ਗੁਰਮੁਖ ਲੰਘੇ ਪਾਰ। ਉਹ ਜੀਵ ਪਰਮਾਤਮਾ ਦੇ ਸਨਮੁਖ ਰਹਿ ਕੇ, ਉਹ ਜੀਵ ਗੁਰੂ ਦੇ ਸਨਮੁਖ ਬਹਿ ਕੇ ਪਰਮਾਤਮਾ ਦਾ ਜਦੋਂ ਨਾਮ ਜਪਦੇ ਨੇ ਤੇ ਉਹ ਇਸ ਭਵਜਲ ਤੋਂ ਪਾਰ ਹੋ ਜਾਂਦੇ ਨੇ। ਤੇ ਜਿਹੜਾ ਗੁਰੂ ਗੁਰੂ ਜਪਦਾ ਭਵਜਲ ਤੋਂ ਪਾਰ ਹੋ ਜਾਂਦਾ ਏ, ਫਿਰ ਬਾਣੀ ਕਹਿੰਦੀ ਏ ਉਹਦੇ ਵਾਸਤੇ ਨਾ ਨਰਕ ਰਹਿ ਜਾਂਦਾ ਏ ਤੇ ਨਾ ਸਵਰਗ ਰਹਿ ਜਾਂਦਾ ਏ। ਉਹ ਕੇਵਲ ਤੇ ਕੇਵਲ ਪਰਮਾਤਮਾ ਦੇ ਚਰਨਾਂ ਦੀ ਅਭੇਦਤਾ ਹਾਸਲ ਕਰਦਾ ਹੈ। ਕਿਆ ਨਰਕ ਕਿਆ ਸੁਰਗ ਵਿਚਾਰਾ, ਸੰਤਨ ਦੋ ਰਾਧੈ। ਜਾਂ ਇਹ ਵੀ ਬਚਨ ਆਪਾਂ ਪੜ੍ਹਦੇ ਹਾਂ, ਨਰਕ ਸੁਰਗ ਤੇ ਮੈਂ ਰਹਿਓ ਸਤਿਗੁਰ ਕੈ ਪ੍ਰਸਾਦ। ਕਹਿਣ ਲੱਗੇ ਮੈਂ ਆਪਣੇ ਗੁਰੂ ਦੀ ਕਿਰਪਾ ਦੇ ਨਾਲ ਨਰਕ ਸਵਰਗ ਤੋਂ ਜਿਹੜਾ ਉਹ ਬਚ ਕੇ ਤੇ ਉਹਦੇ ਚਰਨਾਂ ਦੇ ਵਿੱਚ ਅਭੇਦ ਹੋ ਗਿਆ। ਸਤਿਗੁਰੂ ਕਹਿਣ ਲੱਗੇ ਜਿਹਦੇ ਉੱਤੇ ਮਾਲਕ ਨੇ ਕਿਰਪਾ ਕੀਤੀ, ਉਹਨੇ ਗੁਰੂ ਦੇ ਸਨਮੁਖ ਰਹਿ ਕੇ ਇੰਨਾ ਕੁ ਜਪ ਕੀਤਾ, ਇੰਨੀ ਕੁ ਬੰਦਗੀ ਕੀਤੀ ਕਿ ਉਹ ਸਹਿਜੇ ਹੀ ਇਸ ਭਵਜਲ ਨੂੰ ਪਾਰ ਹੋ ਗਿਆ। ਸੋ ਇਹ ਸੀ ਪਹਿਲੇ ਸ਼ਲੋਕ ਦੀ ਵਿਚਾਰ। ਸਮੇਂ ਦੀ ਇੱਥੇ ਸਮਾਪਤੀ ਹੈ ਜੀ। ਬਾਕੀ ਕੱਲ੍ਹ ਨੂੰ ਦੂਸਰਾ ਸ਼ਲੋਕ ਆਪਾਂ ਸਾਂਝਾ ਕਰਾਂਗੇ। ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ। ਆਓ ਪਾਵਨ ਪੰਕਤੀਆਂ ਦਾ ਜਾਪ ਸਰਵਣ ਕਰਕੇ ਸਮਾਪਤੀ ਕਰੀਏ।
ਮਨਮੁਖ ਅੰਧ ਨਾ ਚੇਤਈ, ਕਿਤ ਆਇਆ ਸੈਸਾਰ। ਨਾਨਕ ਜਿਨ ਕਉ ਨਦਰ ਕਰੇ, ਸੇ ਗੁਰਮੁਖ ਲੰਘੇ ਪਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।